ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਡੰਡਉਤ ਬੰਦਨ ਨਾਨਕ ਵਾਰੋ।
ਸਭ ਕਲਾ ਸਮਰੱਥ ਡੋਲਨ ਤੇਰਾ ਖੂਹ ਪ੍ਰਭੂ।
ਨਾਨਕ ਦੇ ਕਰ ਹੱਥ ਤੂੰ ਸੁਲਤਾਨ ਹਉ ਮੀਆਂ ਤੇਰੀ ਕਵਣ ਵਡਾਈ। ਜੋ ਤੂੰ ਦੇ ਸੋ ਕਹਾ ਸੁਆਮੀ ਮੈਂ ਮੂਰਖ ਕਹਿ ਨਾ ਜਾਈ। ਕਿਆ ਹੂੰ ਕਥੀ ਕਥੇ ਕਥੇ ਦੇਖਾਂ ਮੈਂ ਕਥਨ ਕਥ ਨ ਜਾਈ। ਜੋ ਤੁਧ ਭਾਵੈ ਸੋਈ ਆਖਾ ਤਿਲ ਤੇਰੀ ਵਡਿਆਈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਦੀ ਕਿਰਪਾ ਦੇ ਸਦਕੇ ਜੋ ਪੰਜਵੀਂ ਅਸ਼ਟਪਦੀ ਹੈ ਸ਼ੁਰੂ ਹੋਣ ਜਾ ਰਹੀ ਹੈ, ਕਿਰਪਾ ਕਰੋ ਜੀ। ਸ਼ਲੋਕ। ਦੇਨਹਾਰ ਪ੍ਰਭ ਛੋਡ ਕੈ ਲਗਿ ਆਨ ਸੁਹਾਏ। ਨਾਨਕ ਨ ਸਿਜੇ ਬਿਨ ਨਾਮ ਪਤ ਜਾਏ। ਮਹਾਰਾਜ ਸਮਝਾ ਰਹੇ ਹਨ ਕਿ ਸਭ ਦਾਤਾ ਦੇਣੇ ਵਾਲੇ ਅਕਾਲ ਪੁਰਖ ਪ੍ਰਭੂ ਜੀ ਨੂੰ ਛੱਡ ਕੇ ਕਹਿੰਦੇ ਹੋਰ ਮਾਇਆ ਦੇ ਪ੍ਰਲੋਚਨਾਂ ਵਿੱਚ ਲੱਗੇ ਰਹਿਣਾ। ਮਹਾਰਾਜ ਕਹਿੰਦਾ ਇਹਦੇ ਨਾਲ ਜਿਹੜੀ ਗੱਲ ਹੈ ਨਾ ਸਿਰੇ ਨਹੀਂ ਚੜ੍ਹਦੀ। ਮਹਾਰਾਜ ਕਹਿੰਦੇ ਕਹਿੰਦੇ ਦਰਗਾਹ ਦੇ ਵਿੱਚ ਜਿਹੜੀ ਪੱਤ ਨਹੀਂ ਬਣਦੀ ਹੈ। ਨਾਮ ਤੋਂ ਬਿਹੁਣਾ ਜਿਹੜਾ ਆਦਮੀ ਆਪਣੀ ਪੱਤ ਗਵਾ ਬੈਠਦਾ ਹੈ। ਦਰਗਾਹ ਦੀ ਪੱਤ ਹੈ ਜਿਹੜੀ ਨਾਮ ਨਾਲ ਬਣਦੀ ਹੈ ਤੇ ਨਾਮ ਤੋਂ ਬਗੈਰ ਜਿਹੜੀ ਪੱਤ ਗਵਾਚ ਜਾਂਦੀ ਹੈ। ਹੇ ਨਾਨਕ ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਅਸ਼ਟਪਦੀ ਦਸ ਵਸਤੂ ਲੈ ਪਾਛੈ ਪਾਵੈ, ਇੱਕ ਵਸਤ ਕਾਰਨ ਵਿਖੋਟ ਗਵਾਵੈ। ਇਹ ਜਿਹੜਾ ਜੀਵ ਹੈ ਮਹਾਰਾਜ ਜੀ ਕਹਿੰਦੇ ਦਸ ਵਸਤੂਆਂ ਲੈ ਲੈਂਦਾ ਹੈ ਤੇ ਇੱਕ ਜਿਹੜਾ ਵਸਤੂ ਹੈ ਨਾ ਮਿਲੇ ਇਹਨੂੰ ਤੇ ਨਾ ਸ਼ੁਕਰਾਨਾ ਹੋ ਜਾਂਦਾ ਹੈ, ਆਪਣਾ ਵਿਸ਼ਵਾਸ ਗਵਾ ਬੈਠਦਾ ਹੈ। ਇੱਕ ਵਸਤ ਕਾਰਨ ਬਖੋਟ ਗਵਾਵੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਏਕ ਭੀ ਨਾ ਦੇ ਦਸ ਭੀਰ ਲੈ। ਮਹਾਰਾਜ ਜੀ ਸਮਝਾਉਂਦੇ ਹਨ, ਕਹਿੰਦੇ ਦਸ ਜਿਹੜੀ ਆ ਦਸ ਵੀ ਲੈ, ਕਹਿੰਦਾ ਜੇ ਇੱਕ ਵੀ ਨਾ ਦੇਵੇ ਉਹਨੂੰ ਵਸਤੂ ਤੇ ਦਸ ਹੈ ਜਿਹੜੇ ਉਹ ਵੀ ਖੋਹ ਲਵੇ। ਮਹਾਰਾਜ ਜੀ ਏਕ ਵੀ ਨਾ ਦੇ ਦਸ ਵੀ ਹਿਰ ਲੈ ਤਾਂ ਮੂੜੋ ਕਹੋ ਕਾਮ ਕਰੇ। ਤਾਂ ਜਿਹੜਾ ਇਹ ਮੂਰਖ ਹੈ ਕਹਿੰਦਾ ਇਹ ਕਿਆ ਕਰ ਸਕਦਾ ਹੈ? ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰਾ। ਠਾਕੁਰ ਕਹਿੰਦੇ ਸੁਆਮੀ ਪਰਮੇਸ਼ਰ ਹੋਵੇ, ਜਿਹਦੇ ਨਾਲ ਕੋਈ ਸਾਡਾ ਬਸ ਨਹੀਂ, ਜਿਹਦੇ ਅੱਗੇ ਸਾਡਾ ਚੱਲਦਾ ਕੋਈ ਚਾਰਾ ਨਹੀਂ ਚੱਲਦਾ, ਕੋਈ ਹੀਲਾ ਨਹੀਂ ਚੱਲਦਾ, ਤਾਂ ਸਾਡਾ ਕੰਮ ਤਾਂ ਇਹੀ ਬਣਦਾ। ਕਹਿੰਦੇ ਤਾਂ ਕੋ ਕੀਜੈ ਸਦ ਨਮਸਕਾਰ, ਕਹਿੰਦੇ ਉਹਨੂੰ ਨਮਸਕਾਰ ਹੀ ਕਰਨੀ ਬਣਦੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹਾਂ, ਜਿਹਦੇ ਨਾਲ ਸਾਡਾ ਜਿਹੜਾ ਮਨ ਵਿੱਚ ਪ੍ਰਭੂ ਦਾ ਪਿਆਰ ਲੱਗ ਜਾਂਦਾ ਹੈ, ਜਾ ਕੇ ਮਨ ਲਾਗਾ ਪ੍ਰਭ ਮਿੱਠਾ। ਜਦੋਂ ਅਸੀਂ ਨਮਸਕਾਰ ਕਰਦੇ ਹਾਂ ਕਿ ਸਾਡਾ ਪੇਸ਼ ਨਹੀਂ ਕੋਈ ਚੱਲਦੀ ਉਹਦੇ ਅੱਗੇ, ਫਿਰ ਸਾਡਾ ਤਾਂ ਇਹੀ ਬਣਦਾ ਹੈ ਕਿ ਪ੍ਰਭੂ ਨਾਲ ਜਿਹੜਾ ਜਾ ਕੇ ਮਨ ਲਾਗਾ ਪ੍ਰਭੂ ਮਿੱਠਾ, ਤੇ ਫਿਰ ਜਿਹੜਾ ਜਿਹਦੇ ਮਨ ਦੇ ਵਿੱਚ ਪ੍ਰਭੂ ਮਿੱਠਾ ਲੱਗਦਾ ਹੈ, ਤੇ ਫਿਰ ਕਿਆ ਕਹਿੰਦਾ ਜੀ, ਸਰਬ ਸੁਖ ਤਾਹੂ ਮਨ ਬੂਠਾ। ਜਿਹਦੇ ਮਨ ਵਿੱਚ ਪ੍ਰਭੂ ਪਿਆਰਾ ਲੱਗ ਜਾਂਦਾ ਹੈ, ਸਾਰੇ ਸੁੱਖ ਉਹਦੇ ਮਨ ਵਿੱਚ ਆ ਵਸਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਸ ਜਨ ਆਪਣਾ ਹੁਕਮ ਮਨਾਇਆ, ਸਰਬ ਠੋਕ ਨਾਨਕ ਤਿਨ ਪਾਇਆ। ਕਹਿੰਦਾ ਜਿਸ ਪੁਰਖ ਤੋਂ ਪ੍ਰਭੂ ਜੀ ਆਪਣਾ ਹੁਕਮ ਮਨਾ, ਜਿਹਦੇ ਕੋਲੋਂ ਆਪਣਾ ਹੁਕਮ ਮਨਾ ਲਿਆ ਹੈ ਉਹਨਾਂ ਨੇ, ਤੇ ਹੇ ਨਾਨਕ, ਜਿਹੜੇ ਸਾਰੇ ਪਦਾਰਥ ਹੈ ਉਸਨੇ ਪਾ ਲਏ ਹਨ। ਹੁਕਮ ਵੀ ਆਪ ਹੀ ਮਨਾਉਂਦਾ ਹੈ ਮਹਾਰਾਜ ਜੀ, ਜਿਹੜਾ ਉਹਦੇ ਹੁਕਮ ਦੇ ਉੱਤੇ ਤੁਰ ਪੈਂਦਾ ਹੈ ਨਾ, ਉਹਦਾ ਹੁਕਮ ਮੰਨ ਗਏ ਤਾਂ ਸਾਰੇ ਨਾ ਇਹ ਨਾਨਕ ਸਾਰੇ ਪਦਾਰਥ ਉਸਨੇ ਪਾ ਲਏ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਹੁਣ ਦੂਸਰਾ ਜਿਹੜਾ ਪਦਾ ਹੈ ਪੰਜਵੀਂ ਪੌੜੀ ਦਾ, ਪੰਜਵੀਂ ਅਸ਼ਟਪਦੀ ਦਾ, ਜਿਵੇਂ ਮੰਗਦੇ ਹਾਂ, ਤੇ ਮਹਾਰਾਜ ਕਿਰਪਾ ਕਰੋ। ਅਗਨਤ ਸੋ ਆਪਣੀ ਦੇ ਰਾਸ, ਖਾਤ ਪੀਤ ਵਰਤੈ ਆਨੰਦ ਉਲਾਸ। ਅਗਣ ਗਿਣਤ, ਵਾਹਿਗੁਰੂ ਜਿਹੜਾ ਅਣਗਿਣਤ ਇਸ ਨੂੰ ਜੀਵ ਨੂੰ ਦਾਤਾਂ ਦਿੰਦਾ ਹੈ। ਅਗਣ ਸੋ ਆਪਣੀ ਦੇ ਰਾਸ, ਜੀਵ ਨੂੰ ਅਣਗਿਣਤ ਪਦਾਰਥ ਵਾਹਿਗੁਰੂ ਜੀ ਦਿੰਦੇ ਹਨ। ਖਾਤ ਪੀਤ ਵਰਤੈ ਆਨੰਦ ਉਲਾਸ, ਤੇ ਉਹ ਫਿਰ ਉਹਨਾਂ ਦਾਤਾਂ ਨੂੰ ਲੈ ਕੇ ਕਿਆ ਕਰਦਾ, ਖਾਂਦਾ ਹੈ, ਪੀਂਦਾ ਹੈ, ਵਰਤਦਾ ਤੇ ਆਨੰਦ ਦੇ ਚੌਕ ਵਿੱਚ ਰਹਿੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਖਾਤ ਪੀਤ ਵਰਤੈ ਆਨੰਦ ਉਲਾਸ, ਆਪਣੀ ਅਮਾਨ ਕਛੁ ਗੌਰ ਸਹੁ ਲੇ, ਅਗਿਆਨੀ ਮਨ ਰੋਸ ਕਰੇ।
ਜੇ ਕਹਿੰਦਾ ਵਾਹਿਗੁਰੂ ਜੀ ਆਪਣੀ ਅਮਾਨਤ ਮੋੜ ਕੁਛ ਮੋੜ ਕੇ ਲੈ ਲਵੇ, ਆਪਣੀ ਅਮਾਨਤ ਕੁਛ ਗੌਰ ਸੋ ਲੈ, ਕਹਿੰਦਾ ਜੇ ਆਪਣੇ ਅਮਾਨਤਾਂ ਵਿੱਚੋਂ ਕੁਛ ਮੋੜ ਕੇ ਲੈ ਲਵੇ, ਆਪਣੀ ਅਗਿਆਨੀ ਮਨ ਰੋਸ ਕਰੇ, ਤਾਂ ਜਿਹੜਾ ਅਗਿਆਨੀ ਮਨ ਹੈ ਨਾ ਸਾਡਾ, ਇਹਦੇ ਵਿੱਚ ਗੁੱਸਾ, ਇਹ ਗੁੱਸਾ ਕਰਦਾ ਹੈ ਵੀ ਮੇਰੇ ਕੋਲੋਂ ਵਸਤੂ ਲੈ ਲਈ ਹੈ ਮਹਾਰਾਜ ਜੀ ਨੇ, ਉਹ ਲੈ ਸਕਦਾ ਹੈ, ਜੇ ਜਿਹੜਾ ਦਿੰਦਾ ਉਹ ਲੈ ਵੀ ਸਕਦਾ ਹੈ। ਫਿਰ ਮਨ ਵਿੱਚ ਗੁੱਸਾ ਕਰਦਾ, ਅਗਿਆਨੀ ਮਨ ਰੋਸ ਕਰੇ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁ ਉਸਕਾ ਵਿਸ਼ਵਾਸ ਨਾ ਹੋਵੈ। ਤਾਂ ਇਹ ਜਿਹੜਾ ਜੀਵ ਹੈ ਆਪਣੇ ਪ੍ਰਤੀਤ ਆਪ ਹੀ ਐਸਾ ਕਰਕੇ ਆਪਣੇ ਪ੍ਰੀਤ ਆਪ ਹੀ ਗੁਆ ਬੈਠਦਾ, ਪ੍ਰਤੀਤ ਆਪ ਹੀ ਗੁਆ ਬੈਠਦਾ ਹੈ, ਤੇ ਫਿਰ ਉਹਦਾ ਵਿਸਾਹ ਨਹੀਂ ਹੁੰਦਾ ਹੈ। ਜਦੋਂ ਪ੍ਰੀਤ ਇੱਕ ਵਾਰ ਪ੍ਰਤੀਤ ਹੋ ਗਈ ਨਾ, ਗੁਆ ਬੈਠਾ ਉਹ, ਫਿਰ ਉਹਦੇ ਉੱਤੇ ਵਿਸਾਹ ਨਹੀਂ ਹੁੰਦਾ ਉਹਦੇ। ਆਪਣੀ ਪ੍ਰਤੀਤ ਆਪ ਹੀ ਖੋਵੇ, ਬਹੁ ਉਸਕਾ ਵਿਸ਼ਵਾਸ ਨਾ ਹੋਵੇ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਜਿਸ ਕੇ ਵਾਸਤੇ ਤਿਸ ਆਗਿਆ ਰਾਖੈ, ਪ੍ਰਭੂ ਕੀ ਆਗਿਆ ਮਾਨੈ ਮਾਥੈ। ਮਹਾਰਾਜ ਕਹਿੰਦੇ ਚਾਹੀਦਾ ਇਹਨੂੰ ਇਹ ਹੈ ਕਿ ਜਿਹੜੇ ਵਾਹਿਗੁਰੂ ਜੀ ਦੀ ਵਸਤੂ ਹੈ ਇਹਦੇ ਪਾਸ ਹੈ, ਕਹਿੰਦਾ ਉਹਦੇ ਮੋੜ ਕੇ ਲੈਣ ਵੇਲੇ ਖੁਸ਼ੀ ਕਰੇ, ਖੁਸ਼ੀ ਨਾਲ ਉਹਦੇ ਅੱਗੇ ਹੀ ਧਰ ਦੇਵੇ। ਕਹਿੰਦੇ ਵਾਹਿਗੁਰੂ ਵਸਤੂ ਲੈ ਵੀ ਲਵੇ, ਖੁਸ਼ੀ ਨਾਲ ਉਹਦੇ ਅੱਗੇ ਮਾਲਕ ਦੇ ਰੱਖ ਦੇਵੇ, ਤੇ ਉਹਦੀ ਜਿਹੜੀ ਆਗਿਆ ਹੈ, ਜੋ ਆਗਿਆ ਹੋ ਰਹੀ ਸਿਰ ਮੱਥੇ ਕਰਕੇ ਮੰਨ ਲਵੇ। ਪ੍ਰਭੂ ਕੀ ਆਗਿਆ ਮਾਨੈ ਮਾਥੈ, ਤੇ ਉਹਦੀ ਜਿਹੜੀ ਆਗਿਆ ਵਾਹਿਗੁਰੂ ਜੀ ਦੀ ਪ੍ਰਭੂ ਦੀ ਸਿਰ ਮੱਥੇ ਕਰਕੇ ਮੰਨ ਲਵੇ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਇਸ ਤਰ੍ਹਾਂ ਕਰਨ ਨਾਲ ਮਹਾਰਾਜ ਜੀ ਕਹਿੰਦੇ ਉਤੇ ਚੌਗਣ ਕਰੇ ਨਿਹਾਲ। ਇਸ ਤਰ੍ਹਾਂ ਕਹਿੰਦੇ ਵਾਹਿਗੁਰੂ ਜੀ ਜਿਹੜਾ ਪਰਮੇਸ਼ਰ ਹੈ ਉਹ ਚਾਰ ਗੁਣਾ ਹੋਰ ਵਸਤੂਆਂ ਦਿੰਦਾ ਹੈ ਤੇ ਉਹਨੂੰ ਨਿਹਾਲ ਕਰ ਦਿੰਦਾ ਹੈ। ਇਹ ਨਾਨਕ, ਨਾਨਕ ਸਾਹਿਬ ਸਦਾ ਦਿਆਲ, ਇਹ ਨਾਨਕ ਜਿਹੜਾ ਉਹ ਪਰਮੇਸ਼ਰ ਹੈ ਸਦਾ ਹੀ ਦਿਆਲ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਜਿਹੜਾ ਤੀਸਰਾ ਪਦਾ ਹੈ ਪੰਜਵੀਂ ਅਸ਼ਟਪਦੀ ਦਾ, ਮਹਾਰਾਜ ਜੀ ਕਿਰਪਾ ਕਰੋ, ਬੇਨਤੀ ਹੈ ਜੀ। ਅਨਕ ਭਾਟ ਮਾਇਆ ਕੇ ਹੇਠ, ਕਹਿੰਦਾ ਮਾਇਆ ਦੇ ਜਿਹੜੇ ਪਿਆਰ ਹੈ ਮਹਾਰਾਜ ਕਹਿੰਦੇ ਅਨਕ ਰੂਪ ਹੈ, ਅਨਕ ਰੂਪ ਮਾਇਆ ਦੇ ਪਿਆਰ ਦੇ ਸਮਝੇ ਵਿੱਚ ਇਹ ਪਰ ਇਹ ਕਹਿੰਦਾ ਵੀ ਨਿੱਤ ਰਹਿਣੇ ਵਾਲੀ ਚੀਜ਼ਾਂ ਵੀ ਲਪਟ ਰਿਹਾ ਉਹਦੇ ਵਿੱਚ, ਜਦ ਕਿ ਇਹਨੂੰ ਪਤਾ ਹੈ ਇਹ ਪਦਾਰਥਾਂ ਦਾ ਰਹਿਣਾ ਨਹੀਂ ਹੁੰਦਾ ਹੈ। ਅਨਕ ਮਾਇਆ ਭਾਟ, ਅਨਕ ਭਾਟ ਮਾਇਆ ਕੇ ਹੇਤ, ਮਾਇਆ ਦੇ ਪਿਆਰ ਕਹਿੰਦੇ ਅਨੇਕਾਂ ਪ੍ਰਕਾਰ ਦੇ ਹਨ, ਤੇ ਇਹਦੇ ਵਿੱਚ ਲਪਟ ਰਿਹਾ ਹੈ ਨਿਤ ਨਿਤ ਕਰਕੇ, ਤੇ ਨੀਚੇ ਜਾਣਦਾ ਹੈ ਕਿ ਸਦਾ ਨਹੀਂ ਰਹਿਣਾ ਇਹਨੇ। ਸਰ ਪਰ ਹੋਵਤ ਜਾਨ ਨੇਤ, ਕਹਿੰਦਾ ਅਵਸ਼ ਹੀ ਇਹਨਾਂ ਨੇ ਇਹ ਇਹਨਾਂ ਨੇ ਨਾਸ਼ਵੰਤ ਹਨ, ਇਹਨਾਂ ਨੇ ਨਹੀਂ ਰਹਿਣਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਬਿਰਖ ਕੀ ਛਾਇਆ ਸਿਉ ਰੰਗ ਲਾਵੈ। ਹੁਣ ਕਹਿੰਦਾ ਜੇ ਮਹਾਰਾਜ ਜੀ ਕਹਿੰਦੇ ਜੇ ਬ੍ਰਿਛ ਦੀ ਜਿਹੜੀ ਛਾਇਆ ਹੈ, ਕੋਈ ਉਹਦੇ ਨਾਲ ਪ੍ਰੀਤੀ ਲਾ ਕੇ ਬੈਠ ਜਾਵੇ ਉਹ ਪੁਰਸ਼, ਤਾਂ ਜਿਹੜੀ ਛਾਇਆ ਉਹਨੇ ਉਹ ਤਾਂ ਬਿਨਸ ਜਾਂਦੀ ਹੈ, ਉਹ ਬਿਨਸਾ ਉਹ ਮਨ ਪਛਤਾਵੈ। ਕਹਿੰਦਾ ਫਿਰ ਜਦੋਂ ਛਾਇਆ ਬਿਨਸ ਜਾਂਦੀ ਹੈ, ਜਿਹੜਾ ਮਨ ਵਿੱਚ ਪਸ਼ਚਾਤਾਪ ਕਰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜੋ ਦਿਸੈ ਸੋ ਚਾਲਨ ਹਾਰ, ਲਪਟ ਰਿਓ ਤੈ ਅੰਧ ਅੰਧਾਰ। ਮਹਾਰਾਜ ਜੀ ਕਹਿੰਦੇ ਜੋ ਕੁਛ ਵੀ ਦਿਸ ਰਿਹਾ ਹੈ ਨਾ, ਸਾਰਾ ਇਹ ਪਸਾਰਾ ਜਿੰਨਾ ਵੀ, ਇਹ ਚੱਲਣ ਹਾਰ ਹੈ, ਇਹਨੇ ਉਰੇ ਰੁਕਣਾ ਨਹੀਂ ਹੈ। ਜੋ ਚੀਜ਼ ਪੈਦਾ ਉਹਨੇ ਜਾਣਾ ਜਾਣਾ ਹੈ। ਜੋ ਦਿਸੈ ਸੋ ਚਾਲਣ ਹਾਰ, ਚਲੇ ਜਾਣਾ ਇਹਨਾਂ ਨੇ ਚੀਜ਼ਾਂ ਵਸਤੂਆਂ ਨੇ। ਨਾ ਨਾਸ ਰਹਿ, ਨਾਸ ਹੈ, ਨਾਸਵਾਨ ਸੰਸਾਰ ਹੈ। ਜੋ ਦਿਸੈ ਸੋ ਚਾਲਣ ਹਾਰ, ਲਪਟ ਰਿਓ ਤੈ ਅੰਧ ਅੰਧਾਰ। ਤੇ ਇਸ ਤਰ੍ਹਾਂ ਮਹਾਰਾਜ ਜੀ ਕਹਿੰਦੇ ਇਹ ਜਿਹੜਾ ਜੀਵ ਹੈ ਘੋਰ ਅੰਨ੍ਹਾ ਹੈ, ਇਹਨੂੰ ਚੰਬੜਿਆ ਹੋਇਆ ਹੈ। ਲਪਟ ਰਿਓ ਤੈ ਅੰਧ ਅੰਧਾਰ, ਇਹਦੇ ਵਿੱਚ ਇਸ ਨੂੰ ਪਕੜ ਕਰ ਰੱਖੀ ਹੈ, ਇਸਨੇ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਹ ਪਕੜ ਕਿਉਂ ਕਰੇ ਰੱਖੇ ਕਿ ਅਗਿਆਨਤਾ, ਮਨ ਦੇ ਵਿੱਚ ਅਗਿਆਨਤਾ ਹੈ, ਇਸ ਅਗਿਆਨਤਾ ਕਰਕੇ ਹੁੰਦਾ ਹੈ ਸਾਰਾ ਕੁਝ। ਲਪਟ ਰਿਓ ਤੈ ਅੰਧ ਅੰਧਾਰ। ਅੱਗੇ ਮਾਰੀ ਕਹਿੰਦੇ ਬਟਾਊ ਸਿਉ ਜੋ ਲਾਵੇ ਨੇਹ, ਤਾਂ ਕੋ ਆਦ ਨਾ ਆਵੇ ਕੇਹ। ਬਟਾਊ ਕਹਿੰਦੇ ਮਹਾਰਾਜ ਜਿਹੜਾ ਕਹਿੰਦਾ ਮੁਸਾਫਰ ਹੈ, ਜਿਹਦੇ ਨਾਲ ਕੋਈ ਪ੍ਰੀਤੀ ਲਾਉਂਦਾ ਹੈ, ਉਹਦੇ ਹੱਥ ਕੁਝ ਵੀ ਨਹੀਂ ਆਉਂਦਾ। ਬਟਾਊ ਸਿਉ ਜੋ ਲਾਵੇ ਨੇਹ, ਜੋ ਬਟਾਊ ਨਾਲ ਮੁਸਾਫਰ ਨਾਲ ਪ੍ਰੀਤੀ ਲਾਉਂਦਾ ਹੈ, ਤਾਂ ਕੋ ਆਦ ਨਾ ਆਵੇ ਕੇਹ, ਤਾਂ ਉਹਦੇ ਹੱਥ ਵਿੱਚ ਕੁਝ ਵੀ ਨਹੀਂ ਆਉਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ, ਕਰ ਕਿਰਪਾ ਨਾਨਕ ਆਪ ਲੈ ਲਾਈ। ਇਹ ਮਨ, ਮਹਾਰਾਜ ਸਮਝਾ ਰਹੇ ਨੇ, ਇਹ ਮਨ ਹਰੀ ਦੇ ਨਾਮ ਦੀ ਜਿਹੜੀ ਪ੍ਰੀਤ ਹੈ, ਸੁੱਖਾਂ ਦੀ ਦਾਤੀ ਹੈ, ਸੁੱਖਾਂ ਦੇਣ ਵਾਲੀ ਹੈ, ਜੋ ਅਵਿਨਾਸੀ ਵਸਤੂ ਹੈ। ਇਹ ਪ੍ਰੀਤ ਹੈ ਜਿਹੜੀ ਅਵਿਨਾਸੀ ਹੈ, ਸਦਾ ਰਹਿਣ ਵਾਲੀ ਪ੍ਰੀਤੀ ਹੈ।
ਸੁਖਦਾਈ ਹੈ। ਕਰ ਕਿਰਪਾ ਨਾਨਕ ਆਪ ਲੈ ਲਾਈ। ਪਰ ਇਹ ਪ੍ਰੀਤ ਹੈ ਜਿਹੜੀ ਇਹ ਸਾਈਂ ਨਾਲ ਸਾਡੀ ਲੱਗਦੀ ਹੈ, ਉਹ ਆਪਣੀ ਕਿਰਪਾ ਨਾਲ ਆਪ ਹੀ ਲਾਉਂਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਕੇ ਨਾਮ ਕੀ ਜਿਹੜੀ ਪ੍ਰੀਤੀ ਸੁੱਖਾਂ ਦੇਣ ਵਾਲੀ ਹੈ, ਆਪ ਜੀ ਦੇ ਜੀਵ ਦੀ ਉਹ ਕਿਰਪਾ ਕਰਦਾ ਹੈ, ਫਿਰ ਆਪਣਾ ਪ੍ਰੀਤੀ ਲਾ ਲੈਂਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਚੌਥਾ ਜਿਹੜਾ ਪਦਾ ਹੈ ਪੰਜਵੀਂ ਅਸ਼ਟਪਦੀ ਦਾ, ਮਹਾਰਾਜ ਜੀ ਕਿਰਪਾ ਕਰੋ। ਮਿਥਿਆ ਤਨ ਧਨ ਕੁਟੰਬ ਸਵਾਇਆ, ਮਿਥਿਆ ਹਉਮੈ ਮਮਤਾ ਮਾਇਆ। ਮਹਾਰਾਜ ਜੀ ਸਮਝਾ ਰਹੇ, ਇਹ ਜੀਵ ਜਿਹੜਾ ਤੇਰਾ ਤਨ ਹੈ ਨਾ, ਤੇਰੇ ਕੋਲ ਧਨ ਹੈ ਜਿਹੜਾ ਤੇ ਸਾਰਾ ਜਿਹੜਾ ਕੁਟੰਬ ਹੈ, ਜਿਹੜਾ ਪਰਿਵਾਰ ਹੈ, ਇਹ ਮਿਥਿਆ ਹੈ। ਮਹਾਰਾਜ ਕਹਿੰਦੇ ਮਿਥਿਆ, ਝੂਠਾ ਹੈ ਇਹ। ਮਿਥਿਆ ਹਉਮੈ ਮਮਤਾ ਮਾਇਆ, ਜਿਹਦੇ ਤੂੰ ਸਦਕੇ ਹਉਮੈ ਕਰਦਾ ਹੈ, ਮਮਤਾ ਕਰਦਾ ਹੈ, ਇਹ ਜਿਹੜੀ ਮਾਇਆ ਇਹ ਵੀ ਮਿਥਿਆ ਹੈ। ਭਾਵ ਮਿਥਿਆ ਵਿੱਚ ਮੈਂ ਮੇਰੀ ਵੀ ਜਿਹੜੀ ਉਹ ਵੀ ਮਿਥਿਆ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸਾਰਾ ਕੁਝ ਮਿਥਿਆ ਹੈ। ਮਹਾਰਾਜ ਜੀ ਕਹਿੰਦੇ ਮਿਥਿਆ ਰਾਜ ਜੋਬਨ ਧਨ ਮਾਲ। ਹੁਣ ਜਿਹੜਾ ਜੋਬਨ ਹੈ, ਕਹਿੰਦੇ ਸੁੰਦਰਤਾ ਹੈ ਬੰਦੇ ਵਿੱਚ, ਜੋਬਨ ਹੈ, ਧਨ ਹੈ ਉਹਦੇ ਕੋਲ ਤੇ ਮਾਲ ਹੈ। ਮਹਾਰਾਜ ਕਹਿੰਦੇ ਝੂਠੇ ਹਨ, ਮਿਥਿਆ ਕੋਲ ਹੁੰਦਾ ਝੂਠੇ। ਮਿਥਿਆ ਰਾਜ ਜੋਬਨ ਧਨ ਮਾਲ, ਮਿਥਿਆ ਕਾਮ ਕ੍ਰੋਧ ਵਿਕਰਾਲ। ਤੇ ਜਿਹੜੇ ਇਹਨਾਂ ਦੇ ਰਸ ਹਨ, ਰਸ ਮਹਾਰਾਜ ਕਹਿੰਦੇ ਜਿਸ ਤਰ੍ਹਾਂ ਕਾਮ ਵਿੱਚ ਲਪਾਇਮਾਨ ਹੋ ਜਾਣਾ, ਕਾਮ ਕ੍ਰੋਧ, ਕ੍ਰੋਧ ਭਿਆਨਕ ਕ੍ਰੋਧ ਹੈ ਮਹਾਰਾਜ ਕਹਿੰਦੇ ਜਿਹੜਾ ਹੈ ਇਹ ਵਿਕਰਾਲ ਰੂਪ ਧਾਰਨ ਕਰ ਲੈਂਦਾ ਹੈ। ਇਹ ਸਾਰੇ ਝੂਠੇ ਹਨ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਮਿਥਿਆ ਰਥ ਹਸਤੀ ਅਸਵ ਬਸਤਰਾ। ਮਹਾਰਾਜ ਕਹਿੰਦੇ ਜਿਹੜੇ ਰਥ ਹੈ ਤੇਰੇ ਕੋਲ, ਜੀਵ ਕੋਲ, ਜਾਂ ਕੋਈ ਰਾਜਾ ਬੜਾ ਹੁੰਦਾ ਜਾਂ ਕੋਈ ਬੜਾ ਧਨਵਾਨ ਧਨ ਧਨਵਾਨ ਇਨਸਾਨ ਹੈ, ਕਹਿੰਦਾ ਜਦੋਂ ਉਹਦੇ ਕੋਲ ਜਿਹੜਾ ਰਥ ਹੈ, ਮਹਾਰਾਜ ਕਹਿੰਦੇ ਹਸਤੀ ਹੈ, ਜਿਹੜੇ ਹਾਥੀ ਹੈ, ਫਿਰ ਅਸਵ ਕਹਿੰਦੇ ਘੋੜਿਆਂ ਨੂੰ, ਬਾਤਰ ਵਾ ਸੁੰਦਰ ਬਸਤਰ ਜਿਹੜੇ ਹਨ, ਕਹਿੰਦੇ ਮਹਾਰਾਜ ਕਹਿੰਦੇ ਇਹ ਵੀ ਝੂਠੇ ਹਨ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਮਿਥਿਆ ਰੰਗ ਸੰਗ ਮਾਇਆ ਭੇਗਾ ਹਸਤਾ।
ਹੁਣ ਕਹਿੰਦੇ ਜਿਹੜੇ ਚੀਜ਼ਾਂ ਸਾਰੇ ਮਿੱਠ- ਮਿੱਠੀਆਂ ਹਨ, ਝੂਠੀਆਂ ਹਨ, ਇਹਨਾਂ ਦੇ ਨਾਲ ਪਿਆਰ ਹੈ ਜਿਹੜਾ, ਲਾਡ ਚਲਾਓ ਕਰਨਾ, ਲਾਡ ਕਰਨਾ, ਪਿਆਰ ਕਰਨਾ, ਤੇ ਇਹਨਾਂ ਚੀਜ਼ਾਂ ਨੂੰ ਦੇਖ ਦੇਖ ਕੇ ਬੜਾ ਖੁਸ਼ੀ ਹੋਣਾ, ਆਨੰਦ ਵੀ ਚਲੇ ਜਾਣਾ ਵੀ ਦੇਖੋ ਮੈਂ ਕੋਲ ਕਿੱਡੀ ਬੜੀ ਕੋਠੀ ਹੈ, ਕਿੱਡੀ ਬੜੀ ਕਾਰ ਹੈ, ਕਿੰਨੇ ਮੇਰੇ ਬੱਚੇ ਆ ਕੇ ਵੀ ਚੱਲਦੇ ਆ, ਨੌਕਰ ਚਾਕਰ ਸਾਰੇ। ਮਹਾਰਾਜ ਕਹਿੰਦੇ ਸਾਰਾ ਇਹਨੂੰ ਦੇਖ ਦੇਖ ਕੇ ਜਦੋਂ ਹੱਸ ਰਿਹਾ ਮਿੱਥਿਆ ਹੈ ਵੀ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਿੱਥਿਆ ਧਰੋ ਮੋਹ ਅਭਿਮਾਨ, ਤੇ ਜਦੋਂ ਆ ਜਿਹੜਾ ਤੇਰੇ ਕੋਲ ਹੈਂਕੜ ਹੈ, ਮਹਾਰਾਜ ਕਹਿੰਦੇ ਧਰੋ ਹੈ, ਧੋਖਾ ਕਰਨਾ, ਮੋਹ ਕਰਨਾ ਜਿਹੜਾ ਇਹ ਵੀ ਮਿੱਥਿਆ ਹੈ। ਮਹਾਰਾਜ ਕਹਿੰਦੇ ਆਪਣੇ ਉੱਪਰ ਜੋ ਤੂੰ ਗੁਮਾਨ ਕਰਦਾ ਹੈ, ਮਿੱਥਿਆ ਧਰੋ ਮੋਹ ਅਭਿਮਾਨ, ਮੋਹ ਕਰਨਾ, ਅਭਿਮਾਨ ਕਰਨਾ, ਧਰੋ ਕਹਿੰਦੇ ਸਾਰੇ ਮਿੱਥਿਆ ਹਨ। ਤੇ ਅੱਗੇ ਮਹਾਰਾਜ ਕਹਿੰਦੇ ਮਿੱਥਿਆ ਆਪਸ ਉੱਪਰ ਕਰਤ ਗੁਮਾਨ, ਆਪਣੇ ਉੱਪਰ ਜੇ ਗੁਮਾਨ ਕਰਦਾ ਨਾ ਬੰਦਾ, ਇਹ ਵੀ ਮਹਾਰਾਜ ਕਹਿੰਦੇ ਮਿੱਥਿਆ ਹੈ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਕਹਿੰਦੇ ਜੇ ਮਿੱਥੇ ਹਨ, ਝੂਠੇ ਹਨ, ਤਾਂ ਫਿਰ ਸਦਾ ਰਹਿਣੇ ਵਾਲੀ ਵਸਤੂ ਕਿਆ ਹੈ? ਮਹਾਰਾਜ ਉਹ ਵੀ ਸਾਨੂੰ ਸਮਝਾਉਂਦੇ ਨੇ। ਪਹਿਲਾਂ ਦੇਖੋ ਵਸਤੂਆਂ ਦੱਸਿਆ ਮਹਾਰਾਜ ਜੀ ਨੇ ਵੀ ਸਾਰੇ ਮਿੱਥੇ ਆ ਜਾਓ, ਦੇਖ ਰਹੇ ਆਪਾਂ ਇਹ ਸਾਰੀ ਚੀਜ਼ਾਂ ਨੇ ਚਲੇ ਜਾਣਾ ਹੈ, ਤੇ ਆਪਾਂ ਉਹਦੇ ਨਾਮ ਜਪਣ ਵਾਸਤੇ ਆਏ ਹੋਏ, ਸਰੀਰ ਵੀ ਸਾਡਾ ਨਹੀਂ, ਇਹਦੇ ਅੰਦਰ ਪਰਮੇਸ਼ਰ ਦੀ ਜੋਤ ਹੈ, ਇਹ ਇਹ ਤੋਂ ਆਪਾਂ ਫਾਇਦਾ ਲੈਣ ਆਏ ਹਾਂ ਜੋਤ ਤੋਂ। ਜੇ ਕੁਰਾਹੇ ਪੈ ਗਏ ਫਿਰ ਅਸੀਂ ਫਸ ਜਾਣਾ ਹੈ, ਜਨਮ ਮਰਨ ਦੇ ਚੱਕਰ ਵਿੱਚ ਆ ਜਾਣਾ। ਮਹਾਰਾਜ ਕਹਿੰਦੇ ਜੋ ਦਿਸ ਰਿਹਾ ਚਲੇ ਜਾਣਾ ਹੈ, ਪਰ ਕਹਿੰਦਾ ਸੱਚਾ ਸਦਾ ਨਿਭਣੇ ਵਾਲੀ ਚੀਜ਼ ਕਿਆ ਹੈ? ਇਹ ਤਾਂ ਚੀਜ਼ ਚੀਜ਼ਾਂ ਮਿੱਠੀਆਂ ਮਿੱਥਿਆ ਹੋ ਗਈਆਂ, ਝੂਠੀਆਂ ਹੋ ਗਈਆਂ, ਪਰ ਜਾਣੇ ਵਾਲੀ ਚੀਜ਼ ਹੈ। ਹੁਣ ਮਹਾਰਾਜ ਉਹਦੇ ਬਾਰੇ ਸਾਨੂੰ ਸੰਕੇਤ ਦੇ ਰਹੇ ਹਨ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਸਤਰ ਭਗਤ ਸਾਧ ਕੀ ਸ਼ਰਨ, ਸਾਧ ਕਹਿੰਦੇ ਗੁਰੂ ਨੂੰ, ਕਹਿੰਦੇ ਉਹਦੀ ਸ਼ਰਨ ਵਿੱਚ ਆ ਜਾਓ ਕਹਿੰਦੇ, ਤੇ ਤੇ ਉਹਨਾਂ ਸ਼ਰਨ ਲੈ ਕੇ ਗੁਰੂ ਮਤਲਬ ਸਾਧੂ ਦੀ, ਗੁਰੂ ਦੀ ਜਿਹੜੀ ਸਦਾ ਰਹਿਣ ਵਾਲੀ ਭਗਤੀ ਉਹ ਕਰਨਾ ਕਰੋ। ਅਸਤਰ ਭਗਤ ਸਾਧ ਕੀ ਸ਼ਰਨ, ਕਹਿੰਦਾ ਸਦਾ ਰਹਿਣੇ ਵਾਲੀ ਹੈ ਜਿਹੜੀ ਸ਼ਰਨ ਹੈ, ਉਹ ਭਗਤੀ ਹੈ, ਉਹ ਲੈ ਸਾਧੂ ਗੁਰੂ ਮਹਾਰਾਜ ਕਹਿੰਦੇ ਜਿਹੜੇ ਸਦਾ ਰਹਿਣਾ ਹੈ ਤੇਰੇ ਨਾਲ ਵੀ ਜਾਣਾ ਹੈ। ਨਾਨਕ ਜਪ ਜਪ ਜੀਵੈ ਹਰ ਕੇ ਚਰਨ। ਇੱਥੇ ਗੁਰੂ ਮਹਾਰਾਜ ਜੀ ਇਹਦੇ ਨਾਨਕ ਪਰਮੇਸ਼ਰ ਦੇ ਚਰਨ ਜਪ ਜਪ ਕੇ ਜਿਉਂਦਾ ਹੈ। ਗੁਰੂ ਨਾਨਕ ਹੈ ਪਰਮੇਸ਼ਰ ਪ੍ਰਭੂ ਦੇ ਜਿਹੜੇ ਚਰਨ ਹੈ ਉਹਨਾਂ ਨੂੰ ਜਪ ਜਪ ਕੇ ਉਹ ਜਿਉਂਦਾ ਹੈ, ਭਾਵ ਭਗਤੀ ਕਰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਗੁਰੂ ਸਾਹਿਬ ਜੀ।
ਇਸ ਤਰ੍ਹਾਂ ਜਿਹੜੀ ਸਦਾ ਰਹਿਣ ਵਾਲੀ ਭਗਤੀ ਹੈ ਪ੍ਰਭੂ ਦੀ, ਉਹਦੇ ਨਾਲ ਜੁੜ ਕੇ ਜਿਹੜਾ ਜੀਵ ਹੈ, ਇਹ ਆਪਾ ਆਪਣੇ ਆਪ ਹੈ ਜਿਹੜਾ ਇਸ ਨੂੰ ਨਾਲ ਜੁੜ ਗਏ ਤੇ ਵਿਕਾਰਾਂ ਤੋਂ ਬਚਦਾ ਸਕਦਾ ਹੈ, ਜਨਮ ਮਰਨ ਤੋਂ ਬਚ ਸਕਦਾ ਹੈ। ਤੇ ਮਹਾਰਾਜ ਜੀ ਖੁਦ ਕਹਿ ਰਹੇ ਹੈ ਵੀ ਭਾਈ ਇਸ ਨੂੰ ਕਰੋ ਭਗਤੀ ਨੂੰ, ਇਹ ਸਦਾ ਰਹਿਣੇ ਵਾਲੀ ਹੈ, ਕੋਈ ਮਿਥਿਆ ਨਹੀਂ ਹੈ, ਸਦਾ ਰਹਿਣਾ ਇਹਨੇ। ਸੋ ਇੱਥੇ ਹੁਣ ਮਹਾਰਾਜ ਜੀ ਦੇ ਰਹਿਮਤ ਬਖਸ਼ਿਸ਼ ਹੋਏ ਚਾਰ ਪਦੇ ਜਿਹੜੇ ਪੰਜਵੀਂ ਅਸ਼ਟਪਦੀ ਦੇ ਸੰਪੂਰਨ ਹੋਏ ਹਨ। ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਧੰਨਵਾਦ ਕਰਦੇ ਹਾਂ, ਬੱਚਿਆਂ ਦਾ ਧੰਨਵਾਦ, ਹਮੇਸ਼ਾ ਗੱਲ ਦੇ ਖੇਮਾ ਮੰਗਦੇ ਹਾਂ, ਸਰਬੱਤ ਦਾ ਭਲਾ ਮੰਗਦੇ ਹਾਂ। ਤੇ ਮਹਾਰਾਜ ਜੀ ਇਸੇ ਤਰ੍ਹਾਂ ਆਪਣੀ ਕਿਰਪਾ ਬਣਾਈ ਰੱਖੋ, ਸਾਡੇ ਆ ਸਾਡਾ ਮਨ ਆਪਣੇ ਚਰਨਾਂ ਨਾਲ ਜੁੜਿਆ ਰਹੇ। ਇਤਨੇ ਸੇਵਾਵਾਂ ਆਪ ਜੀ ਲੈਂਦੇ ਰਹਿਣਾ ਬੱਚਿਆਂ ਕੋਲੋਂ, ਅਸੀਂ ਕੁਝ ਨਹੀਂ ਕਰ ਸਕਦੇ। ਤੇ ਆਪ ਜੀ ਰਹਿਮਤ ਦੇ ਬ- ਸਦਕੇ, ਬਖਸ਼ਿਸ਼ ਦੇ ਸਦਕੇ ਜੋ ਚੈਨਲ ਵੀ ਹੈ ਇਹ ਇਹ ਕਾਫੀ ਮਹਾਰਾਜ ਆਪ ਜੀ ਨੇ ਉੱਪਰ ਕਾਫੀ ਉੱਪਰ ਕੱਢਿਆ ਹੋਇਆ ਹੈ, ਬੜੀ ਰਹਿਮਤ ਹੋ ਰਹੀ ਹੈ ਇਹਦੇ ਤੇ ਵੀ। ਸੋ ਹੁਣ ਕਥਾ ਨੂੰ ਵਿਰਾਮ ਦਿੰਦੇ ਹਾਂ। ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।